ਹੁਣ ਅਸੀਂ ਅੱਜ ਬਣਾ ਰਹੇ ਹਾਂ ਉਹ ਵਾਲੀ ਡਿਸ਼ ਜਿਹਦਾ ਹਜੇ ਸਾਨੂੰ ਨੇਮ ਨਹੀਂ ਪਤਾ। ਵੀਰੇ, ਇੱਕ ਗੋਭੀ ਲੈ ਜਾਈਏ, ਇੱਕ ਗੋਭੀ ਲੈ ਜਾਈਏ। ਮੂੜਾ ਉਹੀ ਹੈ ਜਿਹਦੇ ਤੇ ਟੋਕਰਾ ਚੱਕ ਰਿਹਾ।
ਬੈਠਣ ਨੂੰ ਬਣਾਇਆ ਜਾਂਦਾ ਮੂੜਾ ਇਹ ਉਹਦਾ ਬਣਾਇਆ।
ਅੱਛਾ, ਇਹ ਸਪੈਸ਼ਲੀ ਸਿਟਿੰਗ ਲਈ ਆ। ਮੈਨੂੰ ਲੱਗਿਆ ਇਨੂ ਹੈ। ਉਹਦੇ ਮਾਮੂ ਨੇ, ਉਹਨਾਂ ਨੂੰ ਲੱਗਿਆ ਸਾਡੇ ਖੇਤ 'ਚ ਕੋਈ ਕਪਲ ਘੁਸ ਗਿਆ। ਮਤਲਬ ਉਹਨਾਂ ਨੂੰ ਮੇਰੀ ਗੁੱਤ ਨਹੀਂ ਦਿਖ ਰਹੀ, ਉਹਨਾਂ ਨੂੰ ਜਸਟ ਮੇਰਾ ਅਟਾਇਰ ਦਿਖ ਰਿਹਾ। ਹੁਣ ਜੇ ਬੇਸਣ ਵੀ ਮਿਲ ਜੇ ਤਾਂ ਗੋਭੀ ਦੇ ਪਕੌੜੇ ਵੀ ਬਣਾ ਲਓ। ਹਾਈ ਐਵਰੀ, ਡੇਂਜਰਸ ਹੋ ਗਈ। Hello, hi everyone, welcome to our new vlog. ਬਹੁਤ ਦੇਰ ਬਾਅਦ ਆਇਆ, ਬਹੁਤ ਦੇਰ ਬਾਅਦ। ਉਹ ਵੀ ਅੱਜ ਖੇਤ ਆਏ ਸੀ, ਅੱਜ ਮਨ ਕਰ ਗਿਆ ਥੋੜਾ ਜਿਹਾ ਨਾ। ਫਰੋਮ the mid of November ਹੈ ਨਾ, ਮਿਡ ਆਫ ਨਵੰਬਰ ਤੋਂ, ਹਾਂ, ਮਿਡ ਆਫ ਨਵੰਬਰ ਤੋਂ ਥੋੜਾ ਜਿਹਾ ਹੌਚ ਪੌਚ ਹੋ ਗਿਆ ਸੀਗਾ ਸਿਸਟਮ।
ਹਾਂ।
ਪਰਸਨਲੀ ਕਾਫੀ ਇਸ਼ੂਜ਼ ਆ ਗਏ ਸੀ। ਉਸ ਤੋਂ ਬਾਅਦ ਵਲੌਗਿੰਗ ਬੰਦ ਟਾਈਪ ਕਰਤੀ ਸੀਗੀ।
ਹੂੰ
ਬਟ ਹੁਣ ਲਾਈਫ ਹੌਲੀ ਹੌਲੀ ਵਾਹਿਗੁਰੂ ਦੀ ਮਿਹਰ ਨਾਲ ਟਰੈਕ ਤੇ ਆ ਰਹੀ ਹੈ। ਸੋ ਹੁਣ ਆਪਾਂ ਦੁਬਾਰਾ ਤੋਂ ਸ਼ੁਰੂ ਕਰ ਲਾਂਗੇ। ਸੋ ਅੱਜ ਆਪਾਂ ਆਏ ਹਾਂ ਖੇਤ, ਮੂਡ ਫਰੈਸ਼ ਕਰਨ ਲਈ ਆਏ ਹਾਂ। ਖੇਤ ਦੇ ਵਿੱਚ ਆ ਕੇ ਖਾਣਾ ਬਣਾਵਾਂਗੇ, ਬਿਹਾਰੀ ਡਿਸ਼ ਬਣਾਵਾਂਗੇ ਅੱਜ। ਉਹਦੇ ਵਿੱਚ ਥੋੜਾ ਜਿਹਾ ਬੰਗਾਲੀ ਟੱਚ ਦੇਵਾਂਗੇ। ਹੁਣ ਤੁਹਾਨੂੰ ਨਾਲ ਨਾਲ ਦੱਸਾਂਗੇ ਕੀ ਬਣਾ ਰਹੇ ਹਾਂ, ਠੀਕ ਹੈ?
ਪਹਿਲਾਂ ਨਹੀਂ ਦੱਸਣਾ।
ਪਹਿਲਾਂ ਚੌਪਿੰਗ ਵਗੈਰਾ ਕਰ ਲਈਏ ਆਪਾਂ ਥੋੜੀ ਜੀ। ਖੇਤ 'ਚ ਆ ਕੇ ਨਾ ਮਜ਼ਾ ਆ ਰਿਹਾ ਨਾ ਹੱਦੋਂ ਜ਼ਿਆਦਾ, ਕਿਉਂਕਿ ਬਹੁਤ ਦੇਰ ਬਾਅਦ ਆਇਆ। ਮੈਂ ਤਾਂ ਜਾਨੂੰ ਕਿੰਨੀ ਦੇਰ ਬਾਅਦ ਆਈ
ਮੈਂ ਵੀ ਵਿੱਚ ਦੀ ਕੱਲੀ ਨੇ ਬਣਾਏ ਸੀ ਵਲੌਗ, ਪਰ ਮੈਨੂੰ ਮਜ਼ਾ ਨਹੀਂ ਆਇਆ, ਫਿਰ ਮੈਂ ਵੀ ਛੱਡਤੇ।
ਹਾਂ। ਜਾਨੂ ਨੇ ਕੋਸ਼ਿਸ਼ ਬਹੁਤ ਕੀਤੀ ਆ।
ਕਿਉਂਕਿ ਸਾਰੇ ਮੈਨੂੰ ਪੁੱਛੀ ਜਾਂਦੇ ਸੀ ਹੈ ਨਾ ਵੀ ਨਾਲ ਵਾਲੀ ਕਿੱਥੇ ਆ, ਨਾਲ ਵਾਲੀ ਕਿੱਥੇ ਆ, ਮੈंने ਬਣਾਉਣਾ ਹੀ ਛੱਡਤੇ।
ਵੈਲ ਡਨ, ਵੈਲ ਡਨ, ਕੋਸ਼ਿਸ਼ ਬਹੁਤ। ਅਸਲ ਰੀਜ਼ਨ ਪਤਾ ਕੀ ਆ? ਅਸੀਂ ਦੋਨੋਂ ਹੀ ਇਕੱਠੇ ਹੀ ਵਧੀਆ ਲੱਗਦੇ ਆ। ਮੈਨੂੰ ਇਹ ਲੱਗਦਾ ਵੀ ਇਹੀ ਰੀਜ਼ਨ ਹੈ।
ਹੂੰ।
ਤਾਂ ਫਿਰ ਅੱਜ ਹੁਣ ਸਾਡੇ ਕੋਲ ਹੈਗੇ ਅਨੀਅਨਸ, ਪੋਟੈਟੋਸ ਵੀ ਲੈ ਕੇ ਆਏ ਆ, ਗੋਭੀ ਵੀ, ਪੰਜਾਬੀ ਚ ਬੋਲਦੀ ਹਾਂ ਹਨਾ, ਆਲੂ, ਪਿਆਜ਼, ਟਮਾਟਰ, ਲਸਣ, ਗੋਭੀ, ਇਹ ਸਾਰਾ ਕੁਝ ਲੈ ਕੇ ਆਇਆ। ਹੁਣ ਚੌਪਿੰਗ ਕਰਕੇ ਸੋ ਸਮਝ ਆਊਗਾ ਬਣਾਵਾਂਗੇ ਕੀ। ਵੈਸੇ ਮੈਗੀ ਮੂਗੀ ਵੀ ਬਣਾ ਸਕਦੇ ਸੀ, ਬਟ ਜਿਹੜਾ ਫਿਰ ਆਪਾਂ ਨੂੰ ਉਹਦੇ 'ਚ ਮਜ਼ਾ ਆਉਂਦਾ ਆਪਣਾ ਦੇਸੀ ਫੂਡ ਦੇ ਵਿੱਚ, ਉਹ ਨਹੀਂ ਨਾ ਆਉਂਦਾ।
ਬਸ ਫਿਰ ਉਹ ਡਾਕਟਰਾਂ ਨੇ ਬੰਦ ਬੁੰਦ ਕੀਤੀ ਹੋਈਆਂ ਨੇ।
ਅੱਜ ਪੰਜਾਬੀ ਨਹੀਂ, ਪ੍ਰੋਪਰ ਪੰਜਾਬੀ ਫੂਡ ਨਹੀਂ ਬਣਾਉਂਦੇ, ਉਹ ਫੂਡ ਥੋੜਾ ਡਿਫਰੈਂਟ ਸਟੇਟ ਦਾ ਬਣਾਵਾਂਗੇ, ਬਟ ਹਾਂ, ਤੁਹਾਨੂੰ ਮਜ਼ਾ ਆਊਗਾ। ਸਾਨੂੰ ਨਿੰਬੂ ਦਿਖ ਗਏ ਬਸ ਹੁਣ ਸਾਰਾ ਇੱਥੋਂ, ਕਿਉਂਕਿ ਥੋੜਾ ਜਿਹਾ ਖੱਟੇ ਲਈ ਵੀ ਚਾਹੀਦਾ ਸੀਗਾ ਕੁਛ। ਹੁਣ ਕੀ ਚੇਂਜ ਆਇਆ ਲਾਈਫ 'ਚ? ਜੋ ਕੰਮ ਕਰ ਰਹੇ ਸੀ, ਜੋ ਕੰਮ ਕਰ ਰਹੇ ਸੀ, ਜੋ ਪਸੰਦ ਨਹੀਂ ਸੀ, ਧੱਕੇ ਚੁੱਕੇ ਨਾ ਕਰ ਰਹੇ ਸੀ, ਉਹ ਸਭ ਛੱਡਤੇ।
ਚੇਂਜ ਤਾਂ ਬਹੁਤ ਆਏ।
ਹੁਣ ਫਿਲਹਾਲ ਇਹ ਸਟੇਜ ਹੈ। ਬਿਜ਼ੀ ਹੁਣ ਵੀ ਹੁੰਨੇ ਆ। ਅੱਜ ਵੀ ਟਾਈਮ ਕੱਢ ਕੇ ਆਏ ਆ, ਮਤਲਬ ਟਾਈਮ ਕੱਢਣਾ ਪਿਆ ਸਪੈਸ਼ਲੀ ਵੀ ਹਾਂ ਸਵੇਰ ਸਵੇਰ। ਅੱਜ ਮੈਂ ਤਾਂ ਜਾਨੂ ਦਾ ਮੈਨੂੰ ਪਤਾ ਨਹੀਂ, ਜਾਨੂ ਤੂੰ ਕਿੰਨੇ ਵਜੇ ਉੱਠੀ ਸੀ ਅੱਜ ਸਵੇਰ?
ਮੈਂ ਉੱਠੀ ਤਾਂ 8 ਕੁ ਵਜੇ ਹੀ ਆ, ਪਰ ਮੈਂ ਹੈ ਨਾ ਨਹਾਈ, ਨਹਾ ਕੇ ਕੱਪੜੇ ਧੋਤੇ, ਇੱਕ ਕਮੀਜ਼ ਸਟਿਚ ਕਰਨ ਤੋਂ ਬਾਅਦ ਫਿਰ ਆ ਗਈ ਖੇਤ 'ਚ।
ਮੈंने ਸੇਮ ਕੀਤਾ, ਬਸ ਮੈंने ਸਨਰਾਈਜ਼ ਦੇਖਿਆ ਸਵੇਰ 6 ਵਜੇ ਉੱਠ ਕੇ। ਅੱਜ ਮੈंने ਪ੍ਰੋਪਰ ਵਾਲਾ ਸਨਰਾਈਜ਼ ਦੇਖਿਆ, ਜੋ ਸਲੋ ਮੋਸ਼ਨ 'ਚ ਸੂਰਜ ਉੱਪਰ ਆਉਂਦਾ, ਉਹ ਵਾਲਾ ਦੇਖਿਆ।
ਕਿੰਨਾ ਵਧੀਆ ਲੱਗਦਾ ਹੈ ਨਾ।
ਹਾਂ, ਕਿਉਂਕਿ ਮੇਰੀ ਨਾ ਨਜ਼ਰ ਥੋੜੀ ਜੀ ਬਲਰ ਹੋਣ ਲੱਗ ਗਿਆ ਮੇਰਾ ਵਿਜ਼ਨ। ਮੰਮਾ ਕਹਿੰਦੇ ਸਨਰਾਈਜ਼ ਦੇਖਿਆ ਕਰ, ਜ਼ਰੂਰੀ ਹੈ।
ਵੀ ਸਹੀ ਹੋ ਜਾਂਦੀ ਆ ਫਿਰ ਤਾਂ ਮੈਂ ਵੀ ਦੇਖਿਆ ਕਰੂੰ।
ਹਾਂ, ਸਹੀ ਹੋ ਜਾਂਦਾ, ਦੇਖਿਆ ਕਰ ਡੇਲੀ। ਉਹਦੇ ਨਾਲ ਵੈਸੇ ਵੀ ਆਪਣਾ ਡੇ ਵੀ ਬਹੁਤ ਅੱਛਾ ਜਾਂਦਾ ਜੇ ਤੂੰ ਸਵੇਰ ਸਵੇਰ ਸਨਰਾਈਜ਼ ਦੇਖ ਲਓ। ਸੋ ਮੈंने ਅੱਜ ਸਵੇਰ ਸਵੇਰ ਸਨਰਾਈਜ਼ ਦੇਖਿਆ।
ਗੱਲ ਤਾਂ ਸਹੀ ਹੈ।
ਹੁਣ ਅਸੀਂ ਅੱਜ ਬਣਾ ਰਹੇ ਹਾਂ ਉਹ ਵਾਲੀ ਡਿਸ਼ ਜਿਹਦਾ ਹਜੇ ਸਾਨੂੰ ਨੇਮ ਨਹੀਂ ਪਤਾ।
ਅਸੀਂ ਆਪ ਹੀ ਅੱਜ ਇੱਕ ਨਵਾਂ ਨਾਮ ਦੇ ਦੇਣਾ।
ਹਾਂ, ਕਿਉਂਕਿ ਦੇਖੋ, ਆਲੂ ਭਾਜਾ ਸੁਣਿਆ ਤੁਹਾਨੇ? ਉਹ ਹੈਗੀ ਆ ਬੰਗਾਲੀ ਡਿਸ਼, ਠੀਕ ਹੈ?
ਹੂੰ। ਨਾਲ ਬੋਇਲ ਕੀਤੇ ਹੋਏ ਚਾਵਲ।
ਹਾਂ, ਨਾਲ ਬੋਇਲ ਕੀਤੇ ਹੋਏ ਰਾਈਸ।
ਚਾਵਲ ਬਣਾਈਏ ਜਾਂ ਚੌਲਾਂ ਦੀ ਦਾਲ ਬਣਾਈਏ?
ਚਾਵਲ ਬਣਾਵਾਂਗੇ, ਕਿਉਂਕਿ ਆਲਮੋਸਟ ਸਬਜ਼ੀ ਲਈ ਤਾਂ ਗੋਭੀ ਹੈਗੀ ਹੈ। ਸੋ ਹਨਾ, ਫਿਰ ਰਾਈਸ ਦੇ ਨਾਲ ਗੋਭੀ, ਇਹ ਬਿਹਾਰੀ ਜਿਹਾ ਫਾਰਮ ਆ ਜਾਊਗਾ।
ਸਾਰੇ ਨਾਮ ਫਾਰਮ ਦੇ ਕੇ ਇੱਕ ਨਾਮ ਜੋੜਾਂਗੇ ਐਂਡ ਤੇ।
ਆਹ ਵਾਲਾ ਸਾਰਾ ਨਾ ਮਿਕਸ ਵੈਜ ਜਿਹੜਾ ਬਣਾਉਣ, ਮਤਲਬ ਮਿਕਸ ਵੈਜ ਨਹੀਂ, ਗੋਭੀ, ਆਲੂ, ਪਿਆਜ਼, ਜਿਹੜਾ ਕੁਛ ਬਣਾਉਣਾ ਹੈ ਸਾਰਾ ਚੋਪਿੰਗ ਕਰ ਲਈ ਐਂਡ ਆ ਗਾਰਲਿਕ ਦੇ ਕਲੋਵਸ ਕੱਟ ਕਰ ਲਏ। ਆਹ ਵਾਲਾ ਆਲੂ ਬਾਜਾ ਲਈ ਬਣਾ ਲਿਆ ਐਂਡ ਆ ਸੈਲਡ ਲਈ ਆ। ਆਹ ਜੀਰਾ ਸ਼ਾਪ ਤੋਂ ਲਿਆਏ ਸੀ। Then ਆਹ ਵਾਲੇ ਰਾਈਸ ਪਏ ਨੇ, ਹਜੇ ਆਪਾਂ ਨੇ ਬੋਇਲ ਕਰਨੇ ਰੱਖਣੇ ਆ। ਐਂਡ ਆਹ ਵਾਲੀ ਗ੍ਰੀਨ ਚਿੱਲੀਜ਼ ਨੇ ਜਿਹੜੀਆਂ, ਇਹ ਤੜਕੇ ਲਈ ਨੇ। ਹੁਣ ਬਸ ਆਪਾਂ ਤੜਕੇ ਤੇ ਮਿਲਦੇ ਹਾਂ। ਹੁਣ ਨਾ ਅੰਮੀ ਅੱਬੂ ਕੋਲੇ ਜਾਣਾ, ਉਹ ਦੇਖੋ ਏਡੀ ਦੂਰ ਨੇ। ਖੜ ਜਾਓ, ਮੈਂ ਜ਼ੂਮ ਕਰਕੇ ਦਿਖਾਉਣੀ ਆ।
ਆਪਾਂ ਉਰੇ ਫੋਟੋ ਖਿੱਚੀ।
ਉਹ ਸੀਗੇ ਅੱਬੂ ਜੀ ਤੇ ਉਹ ਸੀ ਅੰਮੀ। ਇੱਥੇ ਜਾ ਕੇ ਆਉਣਾ, ਨਹੀਂ ਤਾਂ ਫਿਰ ਲਾਂਭਾ ਦੇਣਗੇ ਵੀ ਉੱਧਰ ਦੀ ਉੱਧਰ ਮੁੜ ਗਈ, ਮਿਲ ਕੇ ਵੀ ਨਹੀਂ ਗਈ। ਇਹ ਐਵੇਂ ਕਿਉਂ ਨੀਚੇ ਕਿਉਂ ਪੈ ਗਿਆ ਸਾਰਾ ਕੁਛ?
ਇਹ ਐਵੇਂ ਹੀ ਹੁੰਦੇ ਨੇ ਇਹ। ਆਹ ਚੜਾਈ ਸੀ ਪਹਿਲਾਂ, ਇਹਦੀ ਉਹ ਬਲੌਗ ਬਣਾਇਆ ਸੀ ਆਹ, ਫਿਰ ਇਹਦੇ ਉੱਪਰ ਦੀ ਐ ਗੋਲ ਬਣ ਜਾਂਦਾ। ਫਿਰ ਇਹ ਉਹਦੇ ਨਾਲ ਮਸ਼ੀਨ ਜਿਹੜੀ ਉਹਦੇ ਨਾਲ ਗਲੀਆਂ ਕੱਢੀ ਜਾਂਦੀਆਂ ਨੇ।
ਅੱਛਾ, ਉਹ ਨੀਚਲੀ ਸ਼ੀਟ ਹੈ। ਮੈਨੂੰ ਲੱਗਦਾ ਮੈਂ ਰੁੜੂ ਅੱਜ।
ਇਹਦੇ ਵਿੱਚ ਦੀ ਆ ਜਾਂਦੇ।
ਨੀਚੇ ਉਤਰਦੀ ਆਏ। ਆਹ ਦੇਖੋ ਹਨਾ, ਖੇਤ ਤੋਂ ਸਾਹਮਣੇ ਜਿੱਥੋਂ ਟ੍ਰੇਨ ਲੰਘਦੀ ਹੁੰਦੀ ਆ। ਪਹਿਲਾਂ ਇੱਕ ਦੋ ਵਲੌਗਸ ਦੇ ਵਿੱਚ ਸ਼ੋਅ ਕੀਤਾ, ਤੁਸੀਂ ਦੇਖ ਸਕਦੇ ਹੋ ਪ੍ਰੀਵੀਅਸ ਵਲੌਗਸ ਦੇ ਵਿੱਚ। ਉਹਦੇ 'ਚ ਨਾ ਪਟੜੀ ਦਿਖਦੀ ਆ ਟ੍ਰੇਨ ਵਾਲੀ। ਹੁਣ ਇਹਨੂੰ ਕ੍ਰੋਸ ਕਰਕੇ ਜਾਣਾ, ਇਹਦੇ ਉੱਪਰ ਦੀ ਜਾਵਾਂਗੇ। ਫਿਰ ਦੂਸਰੀ ਸਾਈਡ ਨਾ ਮਾਮੂ ਉਹਨਾਂ ਦੇ ਖੇਤ ਨੇ। ਗੋਭੀ ਹੁਣ ਉੱਥੋਂ ਲੈ ਕੇ ਆਉਣੀ ਪੈਣੀ ਆ, ਕਿਉਂਕਿ ਇੱਧਰ ਅੱਬੂ ਜੀ ਉਹਨਾਂ ਨੇ ਤਾਂ ਗੋਭੀ ਦੇ ਨਾ ਬੀਜ ਕਿਵੇਂ ਕਰਦੇ ਹੁੰਦੇ ਆ, ਨਿੱਸਰ ਗਈ। ਹਾਂ, ਪੰਜਾਬੀ 'ਚ ਮੈਂ ਹੁਣ ਤੁਹਾਨੂੰ ਇਹਦਾ ਮਤਲਬ ਸਮਝ, ਨਿੱਸਰ ਗਈ ਦਾ ਮਤਲਬ ਕਿ ਵੀ ਉਹਦੇ ਸੀਡਸ ਆਉਣ ਲੱਗ ਗਏ, ਹੁਣ ਉਹ ਪੱਕ ਗਈ। ਫਿਰ ਉਹ ਵਾਲੇ ਸੀਡਸ ਅਗਲੇ ਈਅਰ ਲਈ ਸੰਭਾਲ ਕੇ ਰੱਖ ਲਾਂਗੇ।
ਕੰਮ ਆਊਗੀ।
ਫਿਰ ਇੱਥੋਂ ਤਾਂ ਗੋਭੀ ਹੁਣ ਇੱਕ ਅਸੀਂ ਘਰੋਂ ਲੈ ਕੇ ਆਏ ਸੀ। ਇੱਥੇ ਹੋਰ ਕਾਫੀ ਕੁਛ ਹੈਗਾ, ਧਨੀਆ, ਪਾਲਕ, ਮੇਥੀ, ਬਟ ਚਾਹੀਦੀ ਤਾਂ ਗੋਭੀ ਹੋਈ ਹੈ ਨਾ, ਗੋਭੀ ਖਾਣ ਦਾ ਮੂਡ ਆ। ਫਿਰ ਹੁਣ ਉਹ ਵਾਲੀ ਉਹਦੇ ਤੋਂ ਟ੍ਰੇਨ ਦੀ ਪਟੜੀ ਤੋਂ ਪਾਰ ਜਾਵਾਂਗੇ ਐਂਡ ਉੱਥੋਂ ਗੋਭੀ ਲੈ ਕੇ ਆਵਾਂਗੇ। ਤੇ ਜਾਨੂ ਨੂੰ ਵੱਟਾਂ 'ਤੇ ਤੁਰਨ ਦਾ ਐਕਸਪੀਰੀਅੰਸ ਆ। ਮੇਰੀ ਲੱਤ ਬਾਂਹ ਹੋ ਸਕਦਾ ਵੀ ਵਲੌਗ ਦੇ ਐਂਡ ਤੱਕ ਟੁੱਟ ਜੇ।
ਬਸ ਕਰ ਕਬੀ ਜਦ ਨੂੰ ਆਪਾਂ ਆ ਗਏ ਲੀ ਤੇ।
ਹੈਂ, ਲਈ ਤੇ ਆ ਗਏ, ਆ ਗਈ ਰੇਲਵੇ ਵਾਲੀ ਪਟੜੀ ਹੈ ਨਾ। ਤੇ ਹੁਣ ਆਹ ਵਾਲੀਆਂ ਦੇਖੋ, ਆਹ ਵਾਲੀਆਂ ਚੱਪਲਾਂ ਨਾਲ ਪਟੜੀ ਕ੍ਰਾਸ ਕਰਾਂਗੇ। ਸ਼ਰਮ ਹੈ ਕੁਛ। ਏ ਅਜੇ ਗੋਭੀ ਤਾਂ ਹੋ ਸੀ।
ਮੈਨੂੰ ਤਾਂ ਲੱਗਦਾ ਆਪਾਂ ਨੂੰ ਤਾਂ ਗੋਭੀ ਹੀ ਦਿਖਾ ਦੂ।
ਹੈਂ, ਉਹਨਾਂ ਦੇ ਮਾਮੂ ਨੇ, ਉਹਨਾਂ ਨੂੰ ਲੱਗਿਆ ਸਾਡੇ khet 'ਚ ਕੋਈ ਕਪਲ ਘੁਸ ਗਿਆ। ਮਤਲਬ ਉਹਨਾਂ ਨੂੰ ਮੇਰੀ ਗੁੱਤ ਨਹੀਂ ਦਿਖ ਰਹੀ, ਉਹਨਾਂ ਨੂੰ ਜਸਟ ਮੇਰਾ ਅਟਾਇਰ ਦਿਖ ਰਿਹਾ। ਆਹ ਦੇਖ, ਆਹ ਦੇਖ ਗੋਭੀ। ਮਾਮੂ ਖੇਤ ਇਕੱਲੇ ਥੋੜੀ ਛੱਡ ਕੇ ਜਾਊਗਾ, ਇੱਕ ਅੱਧਾ ਮਾਮੂ ਤਾਂ ਬੈਠਾ ਹੀ ਹੋਊ ਇੱਥੇ। ਇੱਥੋਂ ਹੀ ਪੁੱਛਣਾ ਕਿ ਮਾਮੂ ਗੋਭੀ ਲੈਣੀ ਆ।
ਮੈਨੂੰ ਤਾਂ ਸਾਲੀ ਦਿਖਦਾ ਹੀ ਨਹੀਂਗਾ ਵੀ ਮਾਮਾ ਹੈ ਕਿ ਮਾਮੇ ਦਾ ਮੁੰਡਾ। ਜਵਾਨ ਲੱਗਦਾ ਤੈਨੂੰ।
ਜਿਹੜੇ ਹਿਸਾਬ ਨਾਲ ਆਪਾਂ ਨੂੰ ਕਪਲ ਸਮਝਦਾ, ਜਵਾਨ। ਵੀਰੇ, ਇੱਕ ਗੋਭੀ ਲੈ ਜਾਈਏ?
ਇੱਕ ਗੋਭੀ ਲੈ ਜੀਏ। ਅੱਛਾ, ਅੱਗੋਂ ਲੈ ਜੀਏ, ਚੱਲ ਨਾ ਉੱਥੋਂ ਹੀ ਪੁੱਛ ਲੈਂਦੀ, ਮੇਰਾ ਹਲਕ ਤਾਂ ਐਡਾ।
ਮੈਨੂੰ ਪਹਿਲਾਂ ਉਹ ਲੱਗੀ ਜਾਂਦੀ ਸੀ ਨਸਰੀਨ, ਚਾਚੇ ਦੀ ਕੁੜੀ।
ਅੱਛਾ ਅੱਛਾ।
ਮੈਂ ਕਿਹਾ ਜੇ ਉਹ ਵੀ ਹੁੰਦੀ, ਉਹ ਵੀ ਮੈਨੂੰ ਫੋਨ ਕਰਦੀ।
ਨਹੀਂ ਨਹੀਂ ਨਹੀਂ, ਬਸ ਬਹੁਤ ਹੈ।
ਅਸੀਂ ਨਾ ਬਸ ਇੱਕ ਫਲਾਰ ਲੈਣ ਗਏ ਸੀ, ਪਰ ਓਏ ਕਿੱਧਰ ਦੀ ਜਾ ਰਹੀ ਹੈ? ਗੰਦੇ ਵੱਲ ਦੀ, ਇੱਧਰ ਦੀ ਆ ਜਾ।
ਇੱਧਰ ਤਾਂ ਬਹੁਤ ਦੂਰ ਪਊ ਜਾਨੂੰ।
ਮੈਂ ਨਹੀਂ ਜਾਣਾ, ਤਾਂ ਕਿੰਨੀ ਸਮੈਲ ਆ ਰਹੀ ਆ। ਤੇ ਫਿਰ ਹੁਣ ਕਾਫੀ ਸਾਰੇ ਮਿਲ ਗਏ। ਹੁਣ ਜੇ ਬੇਸਣ ਵੀ ਮਿਲ ਜੇ ਤਾਂ ਗੋਭੀ ਦੇ ਪਕੌੜੇ ਵੀ ਬਣਾ ਲਈਏ।
ਹਾਂ, ਹੋਰ ਕੁਛ ਖੰਡਾ ਲੱਗਿਆ। ਦੇਖ ਜਾਨੂੰ ਕਿੱਡਾ ਵੱਡਾ, ਨੂੰ ਦੇਖ।
ਤੇ ਉਹ ਨੀ ਕਮੀਨੀ, ਤੈਨੂੰ ਖੇਤ ਚ ਤੇ ਫਿਰ ਆਪਾਂ ਜਗਾੜੀ ਵੀ ਹੁੰਨੇ ਆ ਨਾ, ਇਹਨੂੰ ਯੂਜ਼ ਕਰ ਲਾਂਗੇ ਬੈਠਣ ਨੂੰ।
ਮੂੜਾ ਜਾਨੂੰ ਇਹ।
ਮੂੜਾ ਉਹੀ ਹੈ ਜਿਹਦੇ ਤੇ ਟੋਕਰਾ ਚੱਕਦੇ ਆ।
ਬੈਠਣ ਨੂੰ ਬਣਾਇਆ ਜਾਂਦਾ ਮੂੜਾ ਇਹ ਉਹਦਾ ਬਣਾਇਆ।
ਅੱਛਾ, ਇਹ ਸਪੈਸ਼ਲੀ ਸਿਟਿੰਗ ਲਈ ਆ। ਮੈਨੂੰ ਲੱਗਿਆ ਇਨੂ ਹੈ,
ਇਹ ਉਹ ਰੈਪਰ ਦਾ ਬਣਾਇਆ ਜਾਂਦਾ ਹੈ ਜਿਹੜਾ ਉਹ ਪਤਾ ਨਹੀਂ ਕਾਹਦੇ ਲਈ ਯੂਜ਼ ਹੁੰਦਾ ਹੁੰਦਾ, ਉਹ ਰੈਪਰ ਦਾ ਸੀ, ਟੌਫੀਆਂ ਵਾਲੇ ਰੈਪਰ ਦਾ।
ਮਤਲਬ ਕੈਂਡੀ ਰੈਪਰ ਦਾ ਬਣਾਇਆ ਹੋਇਆ। ਅੱਛੀ ਚੀਜ਼ ਹੈ। ਫਿਰ ਇਹ ਵੀ ਬਣਾ ਲਾ, ਸਿੱਖ ਲੈਂਦੇ ਆਪਾਂ ਹੁਣ। ਹੋਰ ਤਾਂ ਬਾਕੀ ਸਾਰਾ ਕੁਝ ਹੋ ਗਿਆ।
ਇਹ ਨਾਨਾ ਬਣਾਉਂਦਾ ਹੁੰਦਾ ਸੀ, ਵਿਚਾਰੇ ਦੀ ਉਹਦੀ ਡੈਥ ਹੋ ਗਈ।
ਹੁਣ ਅਸੀਂ ਧਨੀਆ ਸਮਾਰਨਾ, ਬਾਕੀ ਬਸ ਉਹ ਸਬਜ਼ੀ ਰੱਖਤੀ।